ਤੇ ਇੱਕ ਕੁੱਤਾ ਛੋਟਾ ਜਿਹਾ ਰੱਖਿਆ ਸੀ ਮੈਂ ਕਈ ਸਾਲ ਪਹਿਲਾਂ ਮਰ ਗਿਆ ਤੇ ਮੈਂ ਕਈ ਦਿਨ ਅਫਸਰਟ ਰਿਹਾ ਮੇਰਾ ਪ੍ਰੋਗਰਾਮਾਂ ਚ ਜੀ ਨਹੀਂ ਸੀਦਾ ਮਤਲਬ ਇੰਨਾ ਮੋਹ ਪੈ ਜਾਂਦਾ ਕਿਸੇ ਚੀਜ਼ ਦਾ ਹੁਣ ਇਹ ਪਤਾ ਆ ਵੀ 10 ਸਾਲ ਉਮਰ ਹੈ ਜਾਣਾ ਹੈ ਜੰਮਣ ਮਰਨਾ ਹੁਕਮ ਹੈ ਹੁਕਮ ਮਤਲਬ ਨੇਚਰਲ ਕੁਦਰਤ ਹੁਕਮ ਲਾ ਆਫ ਨੇਚਰ ਹੁਕਮ ਦਾ ਅਰਥ ਹੈ ਇਹ ਸਾਰਾ ਕੁਝ ਕਿਵੇਂ ਬਣਿਆ ਹੁਕਮੀ ਹੋਵਣ ਆਕਾਰ ਇੱਕ ਨਿਜਮ ਹੈ ਜਿਹੜਾ ਹੁਕਮ ਹੈ ਕਾਨੂੰਨ ਹੈ ਉਹਦੇ ਵਿੱਚ ਸਾਰੇ ਆਕਾਰ ਬਣੇ ਨੇ ਜਿੰਨੇ ਗ੍ਰਹਿ ਨੇ ਹੁਕਮੀ ਹੋਵਣ ਆਕਾਰ ਹੁਕਮਨਾ ਕਹਿਆ ਜਾਈ ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈ ਹੈ ਇੱਕ ਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਪਵਾਈ ਹੈ ਮਤਲਬ ਹੁਕਮ ਮਤਲਬ ਕੁਦਰਤ ਦਾ ਵਿਧਾਨ ਹੈ ਤੇ ਜ਼ਿੰਦਗੀ ਦੇ ਵਿੱਚ ਸਮਝਣਾ ਕਿੰਨੂ ਹੈ ਹੁਕਮ ਨੂੰ ਨਿਜਮ ਜਦੋਂ ਹੁਕਮ ਨੂੰ ਜਾਣਨ ਲੱਗਦੇ ਤੇ ਜ਼ਿੰਦਗੀ ਸਾਹ ਲੈਣ ਲੱਗਦੀ ਸਵਾਦ ਆਉਂਦਾ ਜਦੋਂ ਤੁਸੀਂ ਹੁਕਮ ਨੂੰ ਮੰਨਣ ਲੱਗੋਗੇ ਤੇ ਮੌਤ ਵੀ ਪ੍ਰਵਾਨ ਕਰੋਗੇ ਜੇ ਹੁਕਮ ਨੂੰ ਨਹੀਂ ਮੰਨਦੇ ਨਿਜਮ ਨੂੰ ਨਹੀਂ ਸਮਝਦੇ ਲਾਫ ਨੇਚਰ ਨੂੰ ਨਹੀਂ ਸਮਝਦੇ ਨਾਮ ਨਿਜਮ ਕਹੀਏ ਨਾਮ ਕੁਦਰਤ ਦਾ ਵਿਧਾਨ ਫਿਰ ਤੁਹਾਡੇ ਲਈ ਮੌਤ ਬੜੀ ਖਤਰਨਾਕ ਹੈ ਹੁਣ ਸਾਰਾ ਕੁਝ ਪਤਾ ਲੱਗ ਗਿਆ ਸਮਝ ਆ ਗਈ ਵੀ ਇਹ ਚੀਜ਼ਾਂ ਹੁਣ ਮੈਂ ਵੀਰਾਂ ਭਰਾਵਾਂ ਸਭ ਨੂੰ ਜਿੰਨੇ ਸੁਣਨ ਵਾਲਿਓ ਸਭ ਨੂੰ ਕਹਿਣਾ ਚਾਹੁੰਦਾ ਬਚਪਨ ਹੈ ਤੇ ਇਹ ਇੱਕ ਨਿਜਮ ਦੇ ਵਿੱਚ ਹੈ ਇਹਨੂੰ ਸਮਝੋ ਜਵਾਨੀ ਹੈ ਇਹਨੂੰ ਸਮਝੋ ਅੱਜ ਜਿਹੜੇ ਜਵਾਨ ਨੇ ਜਿਨ੍ਹਾਂ ਦੇ ਨਿੱਕੇ ਨਿੱਕੇ ਬੱਚੇ ਨੇ ਉਹ ਆਪਣੇ ਬੱਚਿਆਂ ਦੇ ਬਚਪਨ ਨੂੰ ਸਮਝੋ ਬੱਚੇ ਬੱਚਿਆਂ ਵਰਗੇ ਹੀ ਹੁੰਦੇ ਆ ਬੱਚਾ ਬੱਚਾ ਹੀ ਹੋਣਾ ਚਾਹੀਦਾ ਜਿੱਦਾਂ ਨਿਆਣੇ ਖੇਡਦੇ ਆ ਉਦਾਂ ਖੇਡਣੇ ਦਿਸਣੇ ਚਾਹੀਦੇ ਜਿਵੇਂ ਉਹ ਛਾਲਾ ਮਾਰਦੇ ਚੀਕਾਂ ਮਾਰਦੇ ਨੇਚੁਰਲ ਹੈ ਜਿਹੜਾ ਬੱਚਾ ਉਹਨੂੰ ਨੇਚੁਰਲ ਰਹਿਣ ਦੀ ਹੈ ਕੁਦਰਤੀ ਆਪਣੇ ਬੱਚਿਆਂ ਨੂੰ ਉਦਾਂ ਹੱਸਣ ਦਿਓ ਖੇਡਣ ਦਿਓ ਬਦਨ ਫੁੱਲਣ ਦਿਓ ਕੋਈ ਵੀ ਚੀਜ਼ ਉਹਨਾਂ ਬੱਚਿਆਂ ਤੇ ਥੋਪੀ ਨਾ ਜਾਵੇ ਉਹਨਾਂ ਨੂੰ ਆਪਣੇ ਹਿਸਾਬ ਨਾਲ ਵੱਧ ਲੈਣ ਦਿਓ ਥੋਪੋ ਨਾ ਨਿਜਮ ਹੁੰਦੇ ਵਿੱਚ ਬੱਚੇ ਦਾ ਰੌਲਾ ਪਾਉਣਾ ਛਾਲਾ ਮਾਰਨੀ ਆ ਇਹ ਨੇਚਰਲ ਹੈ ਕੁਦਰਤੀ ਹੈ ਇਦਾਂ ਹੁਣ ਅਸੀਂ ਆਪਣੀ ਬਚਪਨ ਆਪਣੇ ਨੂੰ ਸਮਝ ਲਈਏ ਇਦੂ ਅੱਗੇ ਹੁਣ ਅਧ ਖੜ ਉਮਰ ਆ ਜਾਂਦੀ ਮੈਂ 37 ਦਾ ਹੋਣਾ ਅਗਲੇ ਸਾਲ 38 ਦਾ ਅੱਛਾ 21 ਜਿਹੜੀ ਦਾ 38 ਤੋਂ ਅਧ ਖੜ ਉਮਰ ਪਤਾ ਕਿੰਨੀ ਅਧ ਖੜ 18 ਤੋਂ 38 20 ਸਾਲ ਹੁੰਦੀ ਹੈ ਜਵਾਨੀ 20 ਸਾਲ ਹੁੰਦੀ ਹੈ ਜਵਾਨੀ ਤੇ 38 ਤੋਂ ਲੈ ਕੇ 58 ਤੱਕ 20 ਸਾਲ ਹੁੰਦੀ ਹੈ ਅਧਖੜ ਤੇ 58 ਤੋਂ ਲੈ ਕੇ ਉਦੋਂ ਅੱਗੇ ਬਡੇਪਾ 78 88 98 108 ਮਤਲਬ ਉਹ ਬਡੇਪੇ ਚ ਆਉਂਦੀ ਹੈ ਹੁਣ ਜਿਹੜੀ ਮੰਨ ਲਓ ਜਿਹੜੀ ਅੱਧ ਖਾੜ ਉਮਰ ਹੁੰਦੀ ਹੈ ਇਸ ਉਮਰ ਦੇ ਵਿੱਚ ਬੰਦਾ ਤਕਰੀਬਨ ਤਕਰੀਬਨ ਨਿਆਣੇ ਵਿਆਹਉਂਦਾ ਹੈ ਹੁਣ ਜਿਹੜਾ ਬੰਦਾ ਨੇਚਰਲ ਚੀਜ਼ ਨੂੰ ਸਮਝਦਾ ਹੈ ਕੁਦਰਤੀ ਇੱਕ ਸਟੇਜ ਵਿੱਚ ਹੋਣੇ ਨੇ ਸਾਡੇ ਨਿਆਣਿਆਂ ਦੇ ਹੁਣ ਨਿਆਣਾ ਜੰਮਿਆ ਸੀ ਉਦੋਂ ਉਮਰ ਸੀ ਸਮਝ ਲਓ 25 26 ਸਾਲ ਜਦੋਂ ਬੱਚਾ ਜੰਮਿਆ ਸੀ ਤੇ ਜਿੱਦਣ ਨਿਆਣਾ ਆਪਣਾ ਵਿਆਹ ਆਉਦੇ ਆਪਣੀ ਉਮਰ ਹੋ ਗਈ 47 48 ਸਾਲ 50 ਸਾਲ ਦੇ ਡੇੜੇ ਤੇੜੇ ਉਮਰ ਜਦੋਂ ਆਪਣੇ ਬੱਚਿਆਂ ਦਾ ਵਿਆਹ ਕਰ ਲਿਆ 50 ਸਾਲ ਦੀ ਹੁਣ ਬੱਚੇ ਵਿਆਹੇ ਗਏ ਇਹੀ ਬੀਬੀ ਦੀ ਉਮਰ ਵੀ ਸੱਸ ਬਣਨਾ ਉਹਨੇ ਉਹਨੇ ਸਹਰਾ ਬਣਨਾ ਹੁਣ ਇੱਕ ਗੱਲ ਨੇਚਰਲ ਕੁਦਰਤੀ ਹੈ ਨਾ ਵੀ ਬੱਚੇ ਦਾ ਹੁਣ ਪਿਆਰ ਆਪਣੀ ਘਰ ਵਾਲੀ ਨਾਲ ਮਤਲਬ ਨੂੰ ਨਾਲ ਪਹਿਣਾ ਇਹ ਕੁਦਰਤੀ ਹੈ ਉਹ ਜੋੜੀ ਬਣੀ ਫੇਰ ਉਹਦੇ ਆਪਣੇ ਅੱਗੇ ਬੱਚੇ ਹੋਣੇ ਨੇ ਉਹਦੇ ਨਾਲ ਪਿਆਰ ਪਹਿਣਾ ਇਸ ਏਜ ਦੇ ਵਿੱਚ 50 ਸਾਲ ਦਾ ਜਦੋਂ ਨੂੰ ਲੈ ਕੇ ਆਉਂਦਾ ਹੁਣ ਕੀ ਹੈ ਜਿਹੜੇ ਤੁਸੀਂ ਮੰਨ ਲਓ ਹੁਣ ਅੱਧ ਖਾਣੋ ਜਿਹੜੇ ਇੱਥੋਂ ਜਾਣਾ ਤਾਂ ਕਈਆਂ ਨੇ ਘਰੇ ਤੇ ਸਿੱਧਾ ਹੀ ਜਾ ਕੇ ਬੰਦਾ ਰਸੋਈ ਚ ਵੜ ਜਾਂਦਾ ਘਰ ਵਾਲੀ ਰੋਟੀ ਬਣਾ ਰਹੀ ਹੁੰਦੀ ਹੈ ਖੜ ਕੇ ਕੋਲ ਹੀ ਗੱਲਾਂ ਮਾਰੀ ਜਾਂਦਾ ਉੱਥੇ ਚੱਕਦਾ ਰੋਟੀ ਬੁੱਲਿਆ ਮੈਨੂੰ ਦੇ ਮੈਂ ਖਾ ਲਵਾਂ ਆਪੇ ਹੀ ਖਾ ਲੈਂਦਾ ਆਪੇ ਹੀ ਚਾਹ ਧਰ ਲੈਂਦਾ ਕਰੀ ਜਾਂਦੇ ਨੇ ਆਪਣੀਆਂ ਗੱਲਾਂ ਬਾਤਾਂ ਕੋਈ ਡਰ ਭੈ ਨਹੀਂ ਹੈ ਆਜ਼ਾਦ ਨੇ ਹੁਣ ਇਹ ਸੇਜ ਦੇ ਵਿੱਚ ਜਾ ਕੇ ਬੱਚਾ ਵਿਆਹਿਆ ਜਾਣਾ ਨੂੰ ਜਦੋਂ ਆ ਗਈ ਫਿਰ ਰਸੋਈ ਚ ਵੜਦਣਾ ਔਖਾ ਹੋ ਜਾਣਾ ਘਰ ਚ ਉੱਚੀ ਬੋਲਣਾ ਔਖਾ ਹੋ ਜਾਣਾ ਜਿੱਦਾਂ ਖੁੱਲ ਕੇ ਗੱਲ ਬੰਦ ਕਰ ਨਹੀਂ ਨੂੰਤੀ ਹੈ ਅਸੀਂ ਇਹ ਦੱਸੋ ਇਹਦਾ ਵੀ ਨੂੰਤੀ ਹੈ ਹੁਣ ਮਤਲਬ ਹਰ ਚੀਜ਼ ਤੇ ਪਾਬੰਦੀਆਂ ਲੱਗਣੀਆਂ ਇਹ ਏਜ ਇਫੈਕਟ ਹੈ ਉਦੋਂ ਉਦੋਂ ਸਰੀਰ ਬੁੱਢਾ ਹੋਣਾ ਹੈ ਮਤਲਬ ਲੱਤਾਂ ਕੋਡੇ ਦੁਖਣ ਲੱਗ ਗਏ ਕਦੇ ਕੁਛ ਕਦੇ ਕੁਛ ਮਾੜਾ ਮੋਟਾ ਸ਼ਰੀਰ ਦੇ ਪੰਗੇ ਪੈਣੇ ਨੇ ਜਿਹੜਾ ਹੁਣ ਬੰਦਾ ਕੁਦਰਤੀ ਜਿਹੜਾ ਸਿਸਟਮ ਹੈ ਉਹਨੂੰ ਸਮਝਦਾ ਜਿਹੜੀਆਂ ਨੂੰਆਂ ਨੂੰ ਜਿਹੜੀਆਂ ਸੱਸਾਂ ਨੂੰ ਪਤਾ ਹੈ ਵੀ ਮੁੰਡਾ ਜਿਹੜਾ ਹੁਣ ਇਹਨੇ ਆਪਣੀ ਘਰ ਵਾਲੀ ਨਾਲ ਵੀ ਗੱਲਾਂ ਕਰਦੀਆਂ ਨੇ ਨਵੇਂ ਵਿਆਏ ਨੇ ਇਹਨੇ ਉਹਨੂੰ ਟਾਈਮ ਦੇਣਾ ਉਹਨੂੰ ਘਮਾਉਣ ਲੈ ਜਾਣਾ ਜਿਹੜਾ ਤੇ ਸਮਝਦਾ ਹੈ ਉਹਤੇ ਰਹਿੰਦਾ ਖੁਸ਼ ਉਹ ਕਹਿੰਦਾ ਕੋਈ ਨਹੀਂ ਹੁਣ ਮੈਨੂੰ ਪਤਾ ਵੀ ਇਸ ਉਮਰ ਵਿੱਚ ਮੈਂ ਆਪਣੀ ਅਡਜਸਟਮੈਂਟ ਕਿਵੇਂ ਕਰਨੀ ਹੈ ਕੋਈ ਗੱਲ ਤੁਸੀਂ ਜਾਓ ਖਾਇਆਓ ਇਕੱਠੇ ਜਾਓ ਬਹਿਜੋ ਇਕੱਠੇ ਪਰ ਹੁਣ ਸਾਡੇ ਸਾਡੇ ਸਮਾਜ ਵਿੱਚ ਕੀ ਹੈ ਜਿਹੜੇ ਅਡਜਸਟਮੈਂਟ ਨਹੀਂ ਕਰ ਪਾਉਂਦੇ ਉਹ ਪਤਾ ਕੀ ਕਰਨਗੇ ਇਹ ਗੋਡੇ ਨਾਲ ਗੋਡਾ ਜੋੜ ਕੇ ਬੈਠੇ ਰਿੱਦਨੇ ਇੱਕ ਦੂਜੇ ਦੇ ਮੂੰਹ ਚ ਬੁਰਕੀਆਂ ਪਾਉਂਦੇ ਨੇ ਤੁਹਾਨੂੰ ਇੱਕ ਦੂਜੇ ਦਾ ਬਾਹਲ ਮਤਲਬ ਕਲੇਸ਼ ਸ਼ੁਰੂ ਹੋ ਗਿਆ ਤਾਂ ਖਲਾਰਾ ਪੈ ਗਿਆ ਉਹ ਸਮਝ ਨਹੀਂ ਸਕਦੇ ਹਾਲਾਤਾਂ ਇਹ ਇਹ ਜਿੱਦਾਂ ਦੀ ਹੈ ਸਮਝ ਹੈ ਹਰ ਚੀਜ਼ ਨੂੰ ਸਮਝਣਾ ਹੈ 10 ਪਾ ਲੱਤਣ 20 ਰਵਣ 30 ਦਾ ਸੁੰਦਰ ਕਹਾਵਤ 40 ਸੀ ਪੁਰ ਹੋਏ 85 ਪੱਗ ਖਿਸੇ 50 ਦਾ ਹੋ ਗਿਆ 85 ਪੱਗ ਖਿਸੇ 50 ਦਾ ਹੋ ਗਿਆ ਸੱਠੀ ਕੇ ਵੱਡੇ ਪਾਵ ਹੈ 70 ਕਾ ਮਤ ਹੀੜਣ ਅਸੀਹਾਂ ਕਾ ਵਿਵਹਾਰ ਨਾ ਪਾਵੇ ਨਵੇਂ ਕਾ ਸਹਿਜਾ ਸਣੀ ਮੂਲ ਨਾ ਜਾਣੈ ਅਪ ਬਲ ਢੋ ਲਿਮਟ ਢੰਮ ਡਿਠ ਮੈਂ ਨਾਨਕ ਜਗ ਤੂ ਏਕ ਤਬਲਾ ਗੁਰੂ ਨਾਨਕ ਪਾਸ਼ਾ ਦੇ 10 ਸਾਲ ਬਚਪਨ ਚ ਲੰਗੇ 10 ਬਾਲ ਤਨ 20 ਰਵੜ ਜਵਾਨੀ 20 30 ਕਾ ਸੁੰਦਰ ਕਹਾਵੇ ਜਵਾਨੀ ਦੀ ਉਮਰ ਹੈ ਰਵਣ ਦੀ ਅਵਸਥਾ ਜਿਹਦੇ ਚ ਰਵਣ ਕਹਿੰਦੇ ਉਸ ਉਮਰ ਦੀ ਤੇ ਖਾਣਾ ਖੇਡਣਾ ਖਾਣਾ ਖਾਣ ਵੱਲ ਧਿਆਨ ਹੁੰਦਾ ਹੈ ਖੇਡਣ ਵੱਲ ਧਿਆਨ ਹੁੰਦਾ ਹੈ ਨਿਆਣੇ ਉਦੋਂ ਇਸ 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 ਉਮਰ ਚ ਜਾ ਕੇ 30 ਸਾਲ ਦਾ ਸੁੰਦਰ ਕਹਾਵਾ ਹੈ 20 ਤੋਂ 30 ਜਵਾਨੀ 40 ਸੀ ਫੋਰ ਹੋਏ 40 ਦਾ ਹੋ ਗਿਆ ਕਹਿੰਦੇ ਹੁਣ ਪੂਰਾ ਹੁਣ ਥੱਲੇ ਨੂੰ ਆਉਣਾ ਸ਼ੁਰੂ ਹੋ ਗਿਆ 85 ਪੱਗ ਖਿਸਸਾ 50 ਸਾਲ ਦਾ ਪੈਰ ਥੜਕ ਗਿਆ ਕਹਿੰਦੇ ਹੁਣ ਇਹਦਾ ਪੱਗ ਖਿਸਸਾ ਜਿਵੇਂ ਵੱਟ ਤੋਂ ਇੱਕ ਵਾਰੀ ਬੰਦਾ ਤਿਲਕਿਆ ਥੱਲੇ ਨੂੰ ਜਾਊ ਜੇ ਹਿੱਲ ਗਿਆ ਥੱਲੇ ਡਿੱਗੂ ਕਹਿੰਦੇ ਬਸ 50 ਤੋਂ ਬਸ ਥੱਲੇ ਨੂੰ ਆਉ ਜਿੰਨਾ ਮਰਜੀ ਜੇ ਜ਼ਿਆਦਾ ਖੁਰਾਕ ਖਾਏਗਾ ਮੋਟਾਪਾ ਵੱਧ ਜਾਏਗਾ ਪਰ ਉਹ ਹੁਣ ਉਹ ਤਾਕਤ ਨਹੀਂ ਬਣਦੀ ਤਾਂ ਕਰਕੇ ਕਹਿੰਦੇ ਵੀ ਜਦੋਂ ਏਜ ਹੋਵੇ 38 ਦੀ ਇੱਥੇ ਜਾ ਕੇ ਖਾਣਾ ਬਹੁਤ ਕੰਟਰੋਲ ਚ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ 38 ਤੱਕ ਖਾਈ ਜਾਓ 38 ਤੋਂ ਬਾਅਦ ਆਪਣੀ ਖੁਰਾਕ ਨੂੰ ਪੂਰਾ ਲਿਮਟ ਵਿੱਚ ਲਿਆਉਣਾ ਪੈਂਦਾ ਵੀ ਹੁਣ ਨਹੀਂ ਇੰਨਾ ਕਰਾ ਇੰਨਾ ਕੁ ਪ੍ਰਸ਼ਾਦਾ ਇੰਨਾ ਕੁ ਉੱਥੇ ਕੰਟਰੋਲ ਕਰਦਾ 38 ਤੱਕ ਚੱਲਦਾ ਅੱਛਾ 50 ਸਾਲ ਦੀ ਉਮਰ ਹੋ ਗਈ ਥੱਲੇ ਨੂੰ ਜਾਣਾ 85 ਪੱਗ ਖਿਸੈ ਸਠੀ ਕੇ ਵੱਡੇ ਪਾਵ ਹੈ ਕਹਿੰਦੇ ਆ ਗਿਆ ਵੱਡੇ ਪਾ 70 ਕਾ ਮਤ ਹੀੜ ਚੇਤਾ ਭੁੱਲਣ ਲੱਗ ਜਾਂਦਾ 70 ਸਾਲ ਦੀ ਉਮਰ 'ਚ ਜਾ ਕੇ ਜੇ ਆਪਾਂ ਜਿਹਨੂੰ ਐ ਵੀ ਕਹਿ ਲਈ ਵੀ ਮਤਹੀਣ ਨਾ ਕਹੀਏ ਇਹ ਕਹਿ ਲਈਏ ਵੀ 70 ਸਾਲ ਦੀ ਉਮਰ ਵਿੱਚ ਅਗਲੇ ਫਿਰ ਮਤ ਲੈਣੋਂ ਹੀ ਹਟ ਜਾਂਦੇ ਨੇ ਵੀ ਸਾਨੂੰ ਪਤਾ ਹੀ ਹੈ ਤੂੰ ਚੁੱਪ ਹੀ ਰਹਿ ਜੇ ਐ ਕਹਿ ਲਈਏ ਵੀ ਲੋਕੀ ਮਤਹੀਣ ਸਮਝਦੇ ਨੇ ਵੀ ਹੁਣ ਤੈਨੂੰ ਕੀ ਪਤਾ ਸਮਾਜ ਮਾਨਨਾ ਕੀ ਹੈ ਐਦਾਂ ਹੀ ਕਰਦੇ ਨੇ ਅਸੀਂ ਹਾਂ ਕਾ ਵਿਵਹਾਰ ਨਾ ਪਾਵੇ 80 ਸਾਲ ਦਾ ਫਿਰ ਕਹਿੰਦੇ ਕੰਮ ਨਹੀਂ ਹੁੰਦਾ ਮੋਸਟਲੀ ਹੈ ਇਹ ਲਗਭਗ ਐਦਾਂ ਨਹੀਂ ਵੀ ਸਾਰਿਆਂ ਤੇ ਇਹ ਗੱਲ ਲਾਗੂ ਹੁੰਦੀ ਹੈ ਤਕਰੀਬਨ ਤਕਰੀਬਨ ਦੇ ਵਿੱਚ ਆ ਗਿਆ ਵੀ 80 ਸਾਲ ਦੇ ਘੱਟ ਕੰਮ ਕਰਦੇ ਹਣਗੇ 10% ਜਿਹੜੇ ਕਰਦੇ ਵੀ ਹੋਣਗੇ ਸਾਰੇ ਵਰਲਡ 'ਚ ਪਰ 90 ਮੋਸਟਲੀ ਨਹੀਂ ਕਰਦੇ 80 ਹਾਂ ਕਾ ਵਿਹਾਰ ਨਾ ਪਾਵੇ ਨਵੇਂ ਕਾ ਸਹਿਜਾ ਸਣੀ 90 ਦਾ ਕਹਿੰਦੇ ਬਿਸਤਰਾ ਮੂਲ ਨਾ ਜਾਣਾ ਅਪਵਲ ਫਿਰ ਟਿੰਡੋ ਲਿਮਟੂ ਨਿਮ ਡਿਠ ਮੈਂ ਨਾਨਕ ਜੱਗ ਤੂੰ ਇਹ ਕਹਤਾ ਬੰਦਾ ਹਰ ਕੰਦੇ ਮੈਂ ਢੂਡ ਲਿਆ ਵੇਖ ਲਿਆ ਕਹਿੰਦੇ ਇੱਕ ਧੂਏ ਦਾ ਬੱਦਲ ਹੀ ਆ ਬਸ ਧੂਏ ਦਾ ਬੱਦਲ ਹੈ ਉੱਡ ਜਾਂਦਾ ਐਹੋ ਜਿਹੇ ਸ਼ਬਦ ਸੁਣ ਕੇ ਬੰਦਾ ਅੱਛਾ ਇੱਕ ਐ ਜਾਣਾ ਇਕੱਲੇ ਨਕੰਮੇ ਬੰਦੇ ਹੁਣ ਜਿੰਨੇ ਆਪਣੇ ਚ ਸੁਣ ਰਹੇ ਨੇ ਜਿਹੜੇ ਬੰਦੇ ਨੈਗੇਟਿਵ ਥਿੰਕਿੰਗ ਵਾਲੇ ਉਹਨਾਂ ਨੇ ਕਹਣਾ ਅੱਛਾ ਕਈਆਂ ਨੇ ਹੁਣ ਆਪਣੇ ਦਿਮਾਗ ਕਿ ਮੈਂ 30 ਦਾ ਮੋਲ ਆਣਾ ਕਿਸੇ ਨੇ ਕਹਣਾ ਮੈਂ 40 ਅੱਛਾ ਖਾਣਾ ਵੀ ਹੁਣ ਕੰਟਰੋਲ ਮਤਲਬ ਕਈ ਐਂ ਚੱਲ ਪਿਆ ਆਪਣਾ ਦਿਮਾਗ 'ਚ ਕਈ ਜਿਹੜੇ ਨੈਗੇਟਿਵ ਹੁੰਦੇ ਨੇ ਅੱਛਾ ਬਸ ਜਿਹੜੇ ਪੋਜ਼ਿਟਿਵ ਹੁੰਦੇ ਨੇ ਵੀ ਠੀਕ ਐ ਚਲੋ ਕਿਉਂਕਿ ਮੰਨਣਾ ਜਿੰਨੂੰ ਆਉਂਦਾ ਓਹ ਬਚਪਨ ਨੂੰ ਵੀ ਮਾਨ ਲੈਂਦਾ ਓਹ ਜਵਾਨੀ ਨੂੰ ਵੀ ਮਾਨ ਲੈਂਦਾ ਓਹ ਫਿਰ ਬਾਬਾ ਅਮਰਦਾਸ ਵਰਗਾ ਬਡੇਬੇ ਨੂੰ ਵੀ ਮਾਨ ਲੈਂਦਾ ਜਿੰਨੂੰ ਮੰਨਣਾ ਆਉਂਦਾ ਜਿੰਨੂੰ ਜ਼ਿੰਦਗੀ ਮੰਨਣੀ ਆਉਂਦੀ ਐ ਜਿੰਨੂੰ ਜ਼ਿੰਦਗੀ ਜਿਉਣੀ ਆਉਂਦੀ ਓਤੇ ਮਾਨਦੇ ਐ ਹਰ ਰੰਗ ਮਾਣਦੇ ਆਂ ਹਰ ਰੰਗ ਵਿੱਚ ਸਾਰੇ ਰੰਗ ਆਉਂਦੇ ਨੇ ਨਾ ਸੱਚਾ ਗਿਆਨ ਜਿਹੜੇ ਬੰਦੇ ਦੀ ਜ਼ਿੰਦਗੀ 'ਚ ਹੈ ਉਹ ਹਰ ਰੰਗ ਮਾਣਦਾ ਹੈ ਸਾਰੇ ਰੰਗਾਂ ਨੂੰ ਮਾਣਦਾ ਹੈ ਜਦੋਂ ਬਰੇ ਹੋਏ 10 ਕਦੀ ਰੋਕਦੀ ਹੱਸ ਜਦੋਂ ਬਰੇ ਹੋਏ 20 ਕਹਿੰਦਾ ਚੜਿਆ ਜੋਬਨ ਕੀ ਜਦੋਂ ਬਰੇ ਹੋਏ 30 ਵਿਆਹ ਕਰਤਾ ਹੋ ਗਏ ਦੋ ਚਾਰ ਜੀ ਜਦੋਂ ਬਰੇ ਹੋਏ 40 ਘਰਦਿਆਂ ਨੇ ਧਰਤੀ ਮੋਢਿਆਂ ਤੇ ਜ਼ਿੰਮੇਵਾਰੀ ਦੀ ਪੰਜਾਲੀ ਜਦੋਂ ਬਰੇ ਹੋਏ 50 ਬੱਚੇ ਕਹਿੰਦੇ ਜਿੱਥੋਂ ਮਰਜੀ ਕਮਾ ਕੇ ਲਿਆ ਜਦੋਂ ਵਰੇ ਹੋਏ 60 ਪੁੱਤ ਪੁੱਤਿਆਂ ਦਾ ਹੋਣ ਲੱਗਾ ਇਕੱਠ ਜਦੋਂ ਵਰੇ ਹੋਏ 70 ਬਾਬੇ ਦਾ ਖੋਤਾ ਪੈ ਗਿਆ 70 ਜਦੋਂ ਵਰੇ ਹੋਏ 80 ਮੰਗਦਾ ਦੁੱਧ ਮਿਲਦੀ ਨਹੀਂ ਲੱਸੀ ਜਦੋਂ ਵਰੇ ਹੋਏ 90 ਦੰਦ ਟੁੱਟ ਗਏ ਉਹੋ ਗੱਲ ਇੱਕ ਨਾ ਫੱਬੇ ਜਦੋਂ ਵਰਾ ਹੋਇਆ 100 ਸਾਰਾ ਟੱਬਰ ਹੱਥ ਜੋੜਦਾ ਕਿਤੇ ਬੁੜੇ ਆ ਫੜ ਤੇ ਮਗਰੋਂ ਲਉ ਅਗਲੇ ਕਹਿੰਦੇ ਹੁਣ ਬੱਸ ਹੁਣ ਜਾ ਬੱਸ ਮੈਂ ਪਹਿਲਾਂ ਬਹੁਤ ਸੁਣਾਉਂਦਾ ਹੁੰਦਾ ਸੀ ਇਦਾਂ ਦੀਆਂ ਗੱਲਾਂ ਪਰ ਮਤਲਬ ਕਹਿਣ ਦਾ ਵੀ ਹੁਣ ਚਾਹ ਹੁਣ ਇੱਕ ਬੰਦਾ ਉਹ ਹੈ ਜਿਹਨੂੰ ਮੰਨਣਾ ਆਉਂਦਾ ਹੈ ਅਕਲ ਆ ਗਈ ਉਹਨੇ ਕਹਾਂਦਾ ਠੀਕ ਹੈ ਇਹ ਵੀ ਰੰਗ ਹੈ ਕਿਉਂਕਿ ਜ਼ਿੰਦਗੀ ਹੈ ਨਾ ਜਿਹੜੀ ਮੌਤ ਵੱਲ ਵੱਧਦੀ ਹੈ ਇਦਾਂ ਹੀ ਸਰਕਲ ਚੱਲਦਾ ਹਰ ਰੰਗ ਮੰਨਣਾ ਹੈ ਸਮਝ ਲੈ ਕੇ ਪਹਿਲਾ ਸ਼ਬਦ ਹਰ ਰੰਗ ਸਤਿਗੁਰ ਹੋਏ ਦਇਆਲਤ ਹਰ ਰੰਗ ਆ ਇੱਕ ਵਾਰੀ ਇਦਾਂ ਸਿੱਧਾ ਹੀ ਸੁਣ ਲੈਦੇ ਜਿੰਨੇ ਸੁਣਨ ਵਾਲੇ ਆ ਭਾਈ ਟਕਾ ਨਾਲ ਸੁਣੀ ਜਾਓ ਘਰ ਅੱਜ ਬੈਠੇ